ਜੈ ਭਾਰਤ, ਜੈ ਭੀਮ। ਅੱਜ ਪੰਜਾਬ ਸਰਕਾਰ ਦਾ ਜਿਹੜਾ ਤਾਨਾਸ਼ਾਹੀ ਰਵੱਈਆ ਆ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਜੋ ਮੋਦੀ ਸਰਕਾਰ ਦੀਆਂ ਲੋਕ ਭਲਾਈ ਨੀਤੀਆਂ ਨੂੰ ਘਰ ਘਰ ਤੱਕ ਲੈ ਕੇ ਜਾ ਰਹੀ ਹੈ, ਪਿੰਡ ਪਿੰਡ ਤੱਕ ਲੈ ਕੇ ਜਾ ਰਹੀ ਆ, ਉਸ ਤੋਂ ਘਬਰਾ ਗਈ ਹੈ ਕਿ ਪੰਜਾਬ ਦੇ ਵਿੱਚ ਲੋਕ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆ ਉਹ ਮਦਈ ਬਣਦੇ ਜਾ ਰਹੇ ਆ, ਕਿਉਂਕਿ ਜਿਹੜੇ ਮੋਦੀ ਸਾਹਿਬ ਆ, ਮੋਦੀ ਸਾਹਿਬ ਪੰਜਾਬ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਤ ਆ ਕਿ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਆ ਉਹ ਬੜਾ ਖਰਾਬ ਹੋ ਚੁੱਕਾ, ਜਿਹੜੀਆਂ ਸੈਂਟਰ ਦੀਆਂ ਸਕੀਮਾਂ ਆ ਉਹ ਲੋਕਾਂ ਤੱਕ ਨਹੀਂ ਪਹੁੰਚਦੀਆਂ।
ਬਾਪੂ ਜੀ ਨਾ ਹਿਲਾਓ ਝੰਡੇ।
ਅੱਜ ਮੈਂ ਦੇਖ ਰਿਹਾ ਸੀ ਇਹਨਾਂ ਦਾ ਜਿਹੜਾ ਵਿੱਤ ਮੰਤਰੀ ਹਰਪਾਲ ਚੀਮਾ ਜਿੰਨਾ ਝੂਠ ਬੋਲ ਰਿਹਾ ਸੀਗਾ, ਜਿਵੇਂ ਕਿ ਉਹਨਾਂ ਦੇ ਆਕਾ ਜਿਹੜੇ ਦਿੱਲੀ ਵਾਲੇ ਝੂਠ ਬੋਲਦੇ ਆ ਵੀ ਸਾਮ ਦਾਮ ਦੰਡ ਬੇਦ, ਝੂਠ ਬੋਲੋ, ਲੜਾਈ ਕਰੋ, ਆਪਾਂ ਸਰਕਾਰ ਸਤਾਈ ਬਣਾਉਣੀ ਆ। ਉਹ ਮੈਂ ਸਮਝਦਾ ਕਿ ਸਾਰਾ ਜੋ ਵੀ ਇਹ ਝੂਠ ਦਾ ਪਲੰਦਾ ਆ, ਇਹ ਲੋਕ ਇਹਨਾਂ ਨੂੰ ਸਮਝ ਚੁੱਕੇ ਆ। ਔਰ ਅਸੀਂ ਅੱਜ ਪੰਜਾਬ ਸਰਕਾਰ ਦਾ ਜਿਹੜਾ ਸਾਡੇ ਜਿਹੜੇ ਪ੍ਰਧਾਨ ਸਾਹਿਬ ਹੈ ਜਾਖੜ ਸਾਹਿਬ ਔਰ ਸਾਡੇ ਕਾਰਜਕਾਰੀ ਪ੍ਰਧਾਨ ਸ਼੍ਰੀ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹਰ ਵਿਧਾਨ ਸਭਾ ਦੇ ਵਿੱਚ ਜਿਹੜਾ ਅੱਜ ਅਰਥੀ ਫੂਕ ਮੁਜ਼ਾਹਰਾ ਪੰਜਾਬ ਸਰਕਾਰ ਦੇ ਖਿਲਾਫ ਕਰ ਰਹੇ ਆ, ਔਰ ਜਿਸ ਦੇ ਨਾਲ ਪੰਜਾਬ ਸਰਕਾਰ ਦੀਆਂ ਅੱਖਾਂ ਖੁੱਲਣ ਕਿ ਕਿਵੇਂ ਕਿਸਾਨ ਸਨਮਾਨ ਨਿਧੀ ਦੀ ਅਸੀਂ ਪਿੰਡ 'ਚ ਜਾ ਕੇ ਦੇ ਰਹੇ ਆ, ਕਿਵੇਂ ਗਰੀਬਾਂ ਨੂੰ ਆਯੁਸ਼ਮਾਨ ਕਾਰਡ ਦਿੱਤੇ ਜਾ ਰਹੇ ਆ, ਕਿਵੇਂ ਜਿਹੜੀਆਂ ਪੈਨਸ਼ਨਾਂ ਵਿੱਚ ਵਾਧਾ ਕੀਤਾ ਜਾ ਰਿਹਾ, ਕਿਵੇਂ ਜਿਹੜੀ ਆ ਉਹ ਉਜਵਲਾ ਯੋਜਨਾ ਦਿੱਤੀ ਜਾ ਰਹੀ ਆ। ਜੋ ਵੀ ਸਕੀਮਾਂ ਭਾਰਤ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਹੈਗੀਆਂ, ਉਹ ਲੋਕਾਂ ਤੱਕ ਕਿੱਦਾਂ ਪਹੁੰਚਦੀਆਂ ਕਰਨੀਆਂ, ਉਹ ਭਾਰਤੀ ਜਨਤਾ ਪਾਰਟੀ ਸੇਵਾਦਾਰਾਂ ਦੀ ਹੈਗੀ ਆ ਜਿਹੜੀ ਉਹ ਜ਼ਿੰਮੇਵਾਰੀ ਬਣਦੀ ਆ, ਔਰ ਅਸੀਂ ਉਹ ਕਰਕੇ ਹਟਾਂਗੇ। ਅਸੀਂ ਕਿਸੇ ਭਗਵੰਤ ਮਾਨ ਦੀ ਦਬਕੇ ਵਿੱਚ, ਪੁਲਿਸ ਦੇ ਦਬਕੇ 'ਚ ਨਹੀਂ ਆਵਾਂਗੇ, ਔਰ ਜਿਹੜਾ ਅਸੀਂ ਡਟ ਕੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਜੋ ਸਕੀਮਾਂ ਭਾਰਤ ਸਰਕਾਰ ਦੀਆਂ ਉਹਨੂੰ ਅਸੀਂ ਲਾਗੂ ਕਰਾਂ ਕਰਾ ਕੇ ਰਵਾਂਗੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ।
ਭਾਰਤ ਮਾਤਾ ਕੀ ਜੈ।
ਭਾਰਤ ਮਾਤਾ ਕੀ।